ਨੂੰ ਘੱਟ ਤੋਂ ਘੱਟ ਆ ਪਿਛਲੇ ਮਾਰਚ ਤੋਂ ਲੈ ਕੇ ਤਿੰਨ ਵਾਰੀ ਮਿਲਿਆ।
ਆਹ ਸਾਹਮਣੇ ਖੜੇ ਆ, ਪੁੱਛੋ।
ਅੱਛਾ। ਔਰ ਇਹ ਮੇਰੇ ਨਾਲ ਜਿਹੜੀਆਂ ਕਹਾਣੀਆਂ ਪਾਉਂਦੇ ਰਹੇ, ਉਹਨਾਂ ਦੀਆਂ ਬੇਟੀਆਂ ਨੇ, ਉਹਨਾਂ ਦਾ ਆ ਵਾ, ਉਹਨਾਂ ਦਾ ਉਹ ਵਾ, ਕੀ ਮੈਂ ਡਾਕਟਰ ਪੰਨੂ ਮੇਰੇ ਸਾਹਮਣੇ ਖੜੇ ਆ,
ਇਹੋ ਅਫਸਰ
ਹਾਂ ਹਾਂ, ਖਾਓ ਖਾਓ ਜੀ, ਖਾਓ, ਤੁਸੀਂ ਖਾਓ ਸਾਰੇ, ਖਾਓ ਖਾਓ
ਇਹਨਾਂ ਨੂੰ ਖਵਾਓ ਨਾ ਇਹ ਮਠਿਆਈ। ਖਵਾਓ,
ਮੈਂ ਤੇ ਉਹਨਾਂ ਨੂੰ ਤੁਹਾਡੇ ਸਾਹਮਣੇ ਕਹਿ ਰਿਹਾ।
ਖਾਓ ਨਾ, ਮੇਰੇ ਸਾਹਮਣੇ ਖਾਓ ਜਾਂ ਆਪਣੇ ਕੇ ਬੱਚੇ ਨੂੰ ਲਿਆ ਕੇ ਖਵਾਓ। ਖਾਓ, ਖਵਾਓ, ਖਾਓ।
ਮੂੰਹ ਤੇ ਕਹਿ ਰਹੇ ਤੁਹਾਨੂੰ ਤੁਹਾਨੂੰ ਕਹਿੰਦੇ ਮੂੰਹ ਤੇ
ਡਾਕਟਰ ਸਾਹਿਬ, ਤੁਸੀਂ ਖਾਓ ਮਠਿਆਈ, ਖਾਓ ਤੁਸੀਂ, ਜੇ ਚੰਗੀ ਆ ਤੇ ਖਾਓ।
ਤੁਹਾਨੂੰ ਮੂੰਹ ਤੇ ਕਹਿ ਰਹੇ ਜੀ ਤੁਸੀਂ ਕਦੇ ਆਏ। ਆਹੋ, ਤੁਹਾਨੂੰ ਤਿੰਨ ਵਾਰੀ ਕਹਿੰਦੇ ਸ਼ਿਕਾਇਤਾਂ ਕੀਤੀ, ਤੁਸੀਂ ਕਾਰਵਾਈ ਨਹੀਂ
ਮੇਰੇ ਵੀਰ ਜੀ, ਅਸੀਂ ਤੇ ਚੈੱਕ ਕਰਾ ਕੇ
ਇਹ
ਕਰਦੇ।
ਹੁਣ ਤਾਂ
ਹਟੇ ਆ।
ਵੀਰ ਜੀ ਵਾਲੀ ਕਿਹੜੀ ਗੱਲ ਹੈ?
ਜੀ ਹੱਥ ਕੰਗਣ ਨੂੰ
ਕਾਰਵਾਈ ਜਦੋਂ ਜਿਹੜੀ ਚੀਜ਼,
ਖਾਓ ਨਾ।
ਆਰਸੀ ਦੀ ਲੋੜ ਨਹੀਂ ਰਹੀ।
ਮੇਰੇ ਵੀਰ ਜੀ, ਜਦੋਂ ਕੋਈ ਚੀਜ਼ ਕੋਰਟ ਦੇ ਵਿੱਚ ਚੱਲ ਰਹੀ ਹੁੰਦੀ ਆ ਨਾ, ਉੱਥੇ ਅਸੀਂ ਅਸੀਂ ਜਿਹੜਾ ਆ ਉਹਦੇ ਚ ਇੰਟਰਫੇਅਰ
ਮੈਂ ਕੋਰਟ ਦੀ ਕਿਹੜੀ ਗੱਲ ਹੈ?
ਨਹੀਂ,
ਨਹੀਂ ਕਰ ਸਕਦੇ
ਦੁਬਾਰਾ ਸੈਂਪਲ ਵੀ ਆ ਸਕਦੇ
ਇੱਕ ਵਾਰੀ ਕੋਰਟ ਤੇ
ਹੁੰਦੇ।
ਦੁਬਾਰਾ ਸੈਂਪਲ
ਚੱਲ ਗਏ, ਇੱਕ ਵਾਰੀ ਕੋਰਟ ਤੇ ਚੱਲ ਗਏ, ਮਗਰੋਂ ਖੁੱਲੀ ਛੁੱਟੀ ਦੇ ਦਿੱਤੀ ਵੀ ਤੁਸੀਂ ਫਿਰ
ਬਿਲਕੁਲ ਕਰ ਕਰ ਸਕਦੇ। ਅਸੀਂ ਇਹੋ ਇਹੋ ਜਿਹੀ ਗੱਲ 'ਚ ਪੈਂਦੇ ਹੀ ਨਹੀਂ ਆ।
ਤੁਸੀਂ ਖਾਓ ਨਾ, ਤੁਸੀਂ ਖਾਓ ਮਠਿਆਈ,
ਅਸੀਂ ਇਸ ਗੱਲ 'ਚ ਪੈਂਦੇ ਨਹੀਂ ਆ। ਅਸੀਂ ਤੇ ਇਹ ਕਹਿੰਦੇ ਆ ਵੀ ਸਾਫ਼ ਸਫਾਈ ਨਾਲ ਚੰਗੇ ਤਰੀਕੇ ਨਾਲ ਕੰਮ ਕਰੋ।
ਤੁਸੀਂ ਖਾਓ। ਕਿੰਨੇ ਸਾਲ ਤੋਂ ਇੱਥੇ ਲੱਗੇ ਹੋ? ਕਿੰਨੇ ਸਾਲ ਤੋਂ ਲੱਗੇ ਹੋ?
ਮੇਰਾ ਪਿਛਲੇ ਸਾਲ ਮੇਰੀ ਟ੍ਰਾਂਸਫਰ ਵਾਹ ਹੋਈ ਇੱਥੇ।
ਪਹਿਲਾਂ ਕਮਿਸ਼ਨ ਇੰਸਪੈਕਟਰ ਵੀ ਆ ਗਏ ਨਾ।
ਹਾਂਜੀ, ਪਹਿਲਾਂ ਵੀ ਚੈੱਕ ਕੀਤੇ ਆ।
ਪਹਿਲਾਂ ਅ- ਜਿੰਨੀ ਜ- ਗੁਰਦਾਸਪੁਰ ਤੱਕ ਕਦ ਕਦੋਂ ਦੇ ਪੁਆਇੰਟ ਹੋ ਤੁਸੀਂ?
ਮੈਂ ਤਾਂ ਹੀ ਕਿਹਾ ਚੈੱਕ ਕਰਾਇਆ ਜੀ।
ਪੁੱਛੋ ਜੀ, ਕਿੰਨੇ ਚਿਰ ਦੇ ਪੁਆਇੰਟ?
ਪਿਛਲੇ ਸਾਲ ਟ੍ਰਾਂਸਫਰ ਮੇਰੀ ਹੋਈ ਤੇ
ਪਿਛਲੇ ਸਾਲ ਦੇ ਕਿਉਂ ਆ? ਤੁਹਾਨੂੰ ਪੰਦਰਾਂ ਵੀਹ ਸਾਲ ਹੋ ਗਏ ਇੱਥੇ ਲੱਗੇ ਨੂੰ, ਤੁਹਾਡੀ ਸਾਰੀ ਸਰਵਿਸ ਗੁਰਦਾਸਪੁਰ ਦੀ ਆ।
ਗਿਆਰਾਂ ਵਜੇ ਦੀ ਗਿਆਰਾਂ ਵਜੇ ਦੀ ਖਬਰ ਅਸੀਂ ਕੀਤੀ
ਤੇ ਮੇਰੇ ਵੀਰ ਜੀ, ਅਸੀਂ ਉਦੋਂ ਚੈਕਿੰਗ ਤੇ ਸੀ ਨਾ, ਜਦੋਂ ਚੈਕਿੰਗ ਤੋਂ ਬਾਅਦ ਆਵਾਂਗੇ ਉਦੋਂ ਹੀ ਗੱਲ ਕਰਾਂਗੇ।
ਝੂਠ ਕਿਉਂ ਬੋਲਣ ਡਏ ਹੋ ਤੁਸੀਂ? ਤੁਸੀਂ ਠੇਕਾ ਲੈ ਲਓ ਨਹੀਂ
ਕਿੰਨੇ ਫੋਨ ਅਸੀਂ ਕੀਤੇ ਆ ਕਿ
ਤੁਹਾਡਾ ਡੀ- ਤੁਹਾਡੀ ਇੰਸਪੈਕਟਰ ਸਾਹਿਬ ਫੋਨ ਚੁੱਕਦੇ, ਤੁਹਾਡੇ ਤੁਹਾਡੇ ਇੰਸਪੈਕਟਰ ਸਾਹਿਬ ਫੋਨ ਚੁੱਕਦੇ, ਤੁਹਾਡੇ ਫੋਨ ਕਰ ਕਰ ਗਏ ਅਸੀਂ।
ਕੰਮ ਕਰਨਾ
ਕਰ ਰਹੇ ਕੰਮ ਕਰ ਰਹੇ।
ਅਸੀਂ ਤੁਹਾਨੂੰ ਫੋਨ ਕੀਤਾ, ਤੁਹਾਡੇ ਇੰਸਪੈਕਟਰ ਸਾਹਿਬ ਫੋਨ ਆਓ ਇੱਕ ਮਿੰਟ ਸਾਹਿਬ
ਮੈਂ ਤੁਹਾਡੇ ਨਾਲ ਗੱਲ ਹੋਈ ਨਹੀਂ ਮੇਰੀ ਮੇਰੀ
ਉਹਨਾਂ ਨੂੰ ਖਵਾਓ ਜੀ, ਖਵਾਓ ਮਠਿਆਈ ਮੇਰੇ ਸਾਹਮਣੇ।
ਇਹਦੀ ਆਈਡੀ ਕਿੰਨੇ ਫੜੀ? ਆਈਡੀ ਕਿੱਥੇ ਆ? ਮਾਈਕ ਹੈਗਾ ਨਾ ਇਹਦੇ ਚ? ਇੱਧਰ ਲਿਆ।